ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਦੋ ਤਿੰਨ ਮੁੱਦੇ ਬੜੇ ਚਰਚਾ ਦੇ ਵਿੱਚ ਨੇ ਜਿਹਦੀ ਗੱਲਬਾਤ ਚੱਲ ਰਹੀ ਹੈ। ਨੰਬਰ ਇੱਕ ਤੇ ਪੰਥਕ ਜਥੇਬੰਦੀਆਂ ਵੱਲੋਂ ਮੰਗ ਉੱਠ ਰਹੀ ਹੈ ਤੇ ਉਠਾਉਣੀ ਵੀ ਚਾਹੀਦੀ ਹੈ ਕਿ ਜਿਹੜਾ ਸੰਦੀਪ ਸਿੰਘ ਸੰਨੀ ਜੇਲ੍ਹ ਦੇ ਵਿੱਚ ਹੈ, ਕੌਮੀ ਯੋਧਾ, ਉਹਦੇ ਘਰ ਵਾਲੀ ਨੂੰ, ਉਹਦੀ ਵਾਈਫ ਨੂੰ ਕਹਿੰਦੇ ਆਉਣ ਵਾਲੀ ਤਰਨ ਤਾਰਨ ਤੋਂ ਜਿਹੜੀ ਚੋਣ ਹੈ ਐਮਐਲਏ ਦੀ, ਉਹ ਲੜਾਈ ਜਾਵੇ। ਸਾਰੀਆਂ ਜਥੇਬੰਦੀਆਂ ਸਮੇਤ ਅਕਾਲੀ ਦਲ, ਸੁਖਬੀਰ ਬਾਦਲ ਵਾਲਾ, ਗਿਆਨੀ ਹਰਪ੍ਰੀਤ ਸਿੰਘ ਵਾਲਾ, ਭਾਈ ਅੰਮ੍ਰਿਤਪਾਲ ਵਾਲਾ, ਸਿਮਰਨਜੀਤ ਸਿੰਘ ਮਾਨ ਵਾਲਾ, ਸਾਰੇ ਅਕਾਲੀ ਦਲ ਉਹਨੂੰ ਸਪੋਰਟ ਕਰਨ। ਤੇ ਦੋਸਤੋ, ਕਿਉਂਕਿ ਘਰ ਦਾ ਜਿਹੜਾ ਮਾਹੌਲ ਹੈ ਉਹ ਖਰਾਬ ਹੋ ਜਾਂਦਾ, ਆਪ ਯੋਧਾ ਜੇਲ੍ਹ ਵਿੱਚ ਹੈ ਤੇ ਉਹਦੇ ਪਰਿਵਾਰ ਨੂੰ ਦੱਸਿਆ ਜਾਵੇ ਕਿ ਜਥੇਬੰਦੀਆਂ ਸਿੱਖ ਉਹਨਾਂ ਦੇ ਨਾਲ ਖੜੇ ਹੈ। ਇੱਕ ਇਹ ਮੁੱਦਾ ਹੈ। ਤੇ ਦੂਜਾ ਦੋਸਤੋ, ਗਿਆਨੀ ਹਰਪ੍ਰੀਤ ਸਿੰਘ ਜਿਹੜੇ ਪੁਨਰ ਸੁਰਜੀਤ ਅਕਾਲੀ ਦਲ ਦੇ ਪ੍ਰਧਾਨ ਨੇ, ਉਹਨਾਂ ਦੀਆਂ ਤਸਵੀਰਾਂ ਜਿਹੜੀਆਂ ਦੋ ਚਾਰ ਦਿਨ ਪਹਿਲਾਂ ਦੀਆਂ ਹੀ ਦੱਸੀਆਂ ਜਾਂਦੀਆਂ, ਚੰਡੀਗੜ੍ਹ ਰੈਡੀਸਨ ਹੋਟਲ ਦੀਆਂ, ਉੱਥੇ ਤਜਿੰਦਰ ਸਿੰਘ ਕੋਈ ਸਰਾਂ ਨਾਂ ਦਾ ਵਿਅਕਤੀ, ਆਰਐਸਐਸ ਦਾ ਉਹਨੂੰ ਮੁੱਖ ਮੰਨਿਆ ਜਾਂਦਾ। ਕਹਿੰਦੇ ਆਰਐਸਐਸ ਦੇ ਚੰਗਾ ਉਹ ਬੰਦਾ ਕੋਈ ਨੇੜੇ ਹੈ, ਮੈਂ ਬਹੁਤੀ ਜਾਣਕਾਰੀ ਨਹੀਂ ਰੱਖਦਾ, ਪਰ ਆਰਐਸਐਸ ਨਾਲ ਉਹਦੀ ਗੱਲ ਕਹਿੰਦੇ ਇੱਕ ਹੈ। ਉਹਦੇ ਨਾਲ ਜਿਹੜੀ ਮੀਟਿੰਗ ਕੀਤੀ ਹੈ ਗਿਆਨੀ ਜੀ ਨੇ, ਉਹ ਵੀ ਕਹਿੰਦੇ ਸਿੱਖਾਂ ਦੇ ਵਾਸਤੇ ਖਤਰੇ ਤੋਂ ਖਾਲੀ ਨਹੀਂ ਮੀਟਿੰਗ। ਤੇ ਦੋਸਤੋ, ਤੀਜੀ ਗੱਲ, ਆਮ ਆਦਮੀ ਪਾਰਟੀ ਨੇ, ਭਗਵੰਤ ਮਾਨ ਜੀ ਸਾਰਿਆਂ ਨੇ ਇੱਕ ਫੰਡ ਇਕੱਠਾ ਕਰਨ ਦੀ ਗੱਲ ਕਰੀ ਹੈ। ਦੋਸਤੋ, ਰੰਗਲਾ ਪੰਜਾਬ ਮਿਸ਼ਨ ਚੜ੍ਹਦੀ ਕਲਾ ਦੇ ਤਹਿਤ ਹੜ੍ਹ ਪੀੜਤਾਂ ਦਾ ਜਿਹੜਾ ਮੁੱਦਾ ਹੈ ਉਹ ਅੱਗੇ ਰੱਖਿਆ ਗਿਆ ਹੈ। ਕਹਿੰਦੇ ਐਨ ਆਰ ਆਈ ਭਰਾ ਜਿਹੜੇ ਵਿਦੇਸ਼ਾਂ ਦੇ ਵਿੱਚ ਪੰਜਾਬੀ ਬੈਠੇ ਹੈ, ਉਹਨਾਂ ਦੀਆਂ ਜਿਹੜੀਆਂ ਜੇਬਾਂ ਨੇ ਉਹ ਕਿਸੇ ਨਾ ਕਿਸੇ ਢੰਗ ਦੇ ਨਾਲ ਹੌਲੀਆਂ ਕੀਤੀਆਂ ਜਾਣ। ਇਹ ਵੀ ਜਿਹੜੀ ਸਕੀਮ ਹੈ ਉਹ ਬਣਾਈ ਗਈ ਹੈ। ਜਿਨ੍ਹਾਂ ਕੋਲੇ ਪੈਸਾ ਭਾਈ ਪਿਆ ਵਾਧੂ, ਉਹਨਾਂ ਨੂੰ ਕੋਈ ਦੇਣਾ ਔਖਾ ਵੀ ਨਹੀਂ, ਜ਼ਰੂਰ ਦੇਣ, ਪਰ ਪੰਜਾਬ ਦੇ ਲੋਕ ਪਿੰਡਾਂ ਵਾਲੇ ਸੌ ਸੌ, ਦੋ ਦੋ ਸੌ, ਪੰਜ ਪੰਜ ਸੌ ਰੁਪਈਆ ਪਾ ਕੇ ਪਹਿਲਾਂ ਹੀ ਸੇਵਾ ਕਰ ਚੁੱਕੇ ਹੈ ਜਾਂ ਪੈਸੇ ਇਕੱਠੇ ਕਰੇ ਪਏ ਹੈ ਤੇ ਜਾ ਕੇ ਕਰਨਗੇ। ਦੋਸਤੋ, ਤੇ ਇੱਕ ਗੱਲ ਇਹ ਵੀ ਹੈ, ਕਹਿੰਦੇ ਸੁਖਬੀਰ ਸਿੰਘ ਬਾਦਲ ਨੇ ਡੀਜ਼ਲ ਕਿੱਥੋਂ ਵੰਡਿਆ, ਸੁਖਬੀਰ ਸਿੰਘ ਬਾਦਲ ਨੇ ਨੋਟਾਂ ਦੀਆਂ ਜਿਹੜੀਆਂ ਗੁੱਥੀਆਂ ਸੀ, ਗੱਠੀਆਂ, ਉਹ ਕਿੱਥੋਂ ਵੰਡੀਆਂ, ਇਹਦੇ ਵੀ ਜਿਹੜੇ ਸਾਰੇ ਕਹਿੰਦੇ ਪ੍ਰੂਫ ਤੇ ਸਬੂਤ ਨੇ ਉਹ ਸਾਹਮਣੇ ਆ ਗਏ ਹੈ। ਕਿਹੜੇ ਕਿਹੜੇ ਗੁਰੂ ਘਰਾਂ ਤੋਂ ਕਿੱਥੋਂ ਕਿੱਥੋਂ ਲਿਆ, ਉਹ ਵੀ ਦੋਸਤੋ ਕਰਦੇ ਆ ਗੱਲਬਾਤ, ਇਹਦੇ ਵਿੱਚ ਸੱਚਾਈ ਹੈ ਜਾਂ ਝੂਠ ਹੈ। ਤੇ ਹੁਣ ਦੋਸਤੋ ਜਿਹੜਾ ਪਹਿਲਾ ਮੁੱਦਾ ਹੈਗਾ ਉਹਦੀ ਮੈਂ ਗੱਲ ਕਰਾਂ, ਇੱਕ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਆਪਣਾ ਚੈਨਲ ਜਿਹੜਾ ਪਹਿਲਾਂ ਚੱਲਦਾ ਸੀ ਉਹ ਸਸਪੈਂਡ ਕਰ ਦਿੱਤਾ ਗਿਆ। ਦੋਸਤੋ ਜਦੋਂ ਆਜ਼ਾਦ ਤੇ ਸੁਤੰਤਰ ਗੱਲਾਂ ਕਰਨੀਆਂ ਨਾ, ਕਿਸੇ ਪਾਰਟੀ ਦਾ ਲੇਬਲ ਨਹੀਂ ਲਵਾਉਣਾ, ਤੇ ਜਦੋਂ ਸੱਚ ਬੋਲਣਾ ਉਦੋਂ ਫਿਰ ਜਿਹੜੇ ਚੈਨਲ ਹੈ ਉਹ ਉੱਡ ਜਾਂਦੇ ਆ, ਇਹ ਹੁੰਦਾ ਹੀ ਹੈ। ਤੇ ਆਪਾਂ ਵੀ ਆ ਨਵਾਂ ਚੈਨਲ ਦੋਸਤੋ ਬਣਾਇਆ ਕਿ ਚੁੱਪ ਤਾਂ ਰਹਿ ਨਹੀਂ ਸਕਦੇ ਹੁਣ ਜਦੋਂ ਇਸ ਫੀਲਡ ਵਿੱਚ ਚੱਲੇ ਆ, ਤੇ ਮੈਨੂੰ ਆਸ ਵੀ ਹੈ ਕਿ ਤੁਸੀਂ ਇਹਨੂੰ ਸਬਸਕ੍ਰਾਈਬ ਕਰੋਗੇ, ਸਾਰੇ ਮੋਬਾਈਲਾਂ ਤੋਂ ਹੋਰ ਵੀ ਕਰਾਉਂਗੇ। ਤੇ ਦੋਸਤੋ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਲਿਖ ਦਿਆ ਕਰੋ ਵੀ ਇਹ ਗੱਲ ਠੀਕ ਸੀ ਜਾਂ ਗਲਤ ਸੀ ਜਿਹੜੀ ਆਪਾਂ ਕਰੀ ਹੈ। ਸੋ ਆਓ ਦੋਸਤੋ ਵਿਚਾਰ ਤੇ। ਪਹਿਲੀ ਗੱਲ ਹੈ ਸੰਦੀਪ ਸਿੰਘ ਸਨੀ ਦੇ ਪਰਿਵਾਰ ਨੂੰ ਇਲੈਕਸ਼ਨ ਲੜਵਾਉਣਾ। ਇਹਦੀ ਦੋਸਤੋ ਮੈਂ ਵੀ ਨਿੱਜੀ ਤੌਰ ਤੇ ਹਮਾਇਤ ਕਰਦਾ ਹਾਂ, ਕਿਉਂਕਿ ਲੀਡਰ ਵੀ ਸਾਨੂੰ ਕਾਂਗਰਸ, ਬੀਜੇਪੀ, ਅਕਾਲੀ ਸਾਰੀਆਂ ਪਾਰਟੀਆਂ ਦੇ, ਆਮ ਪਾਰਟੀ ਦੇ ਲੀਡਰਾਂ ਨੇ ਦੋਸਤੋ ਕੀ ਦੇਣਾ ਸਾਨੂੰ? ਉਹਨਾਂ ਨੇ ਵੀ ਸਾਥੋਂ ਵੋਟਾਂ ਲੈ ਲੈਣੀਆਂ, ਪੰਜ ਸਾਲ ਫਿਰ ਆ ਜਾਂਦੇ ਐ, ਉਹ ਪੁਰਾਣਿਆਂ ਨੂੰ ਮਾੜਾ ਕਹਿੰਦੇ ਐ ਤੇ ਸਾਥੋਂ ਬਦਲ ਕੇ ਦੂਜੇ ਵੋਟ ਲੈ ਜਾਂਦੇ ਐ। ਉਦੋਂ ਹੱਥ ਬੰਨ੍ਹ ਕੇ ਆਉਂਦੇ ਆ ਕੁਝ ਦਿਨ, ਤੇ ਮਗਰੋਂ ਦੋਸਤੋ ਉਹ ਸਾਨੂੰ ਦਿਖਾਈ ਨਹੀਂ ਦਿੰਦੇ। ਜਦੋਂ ਮਿਲਣ ਜਾਂਦੇ ਆ ਉਦੋਂ ਗਨਮੈਨ ਸਾਨੂੰ ਧੱਕੇ ਮਾਰਦੇ ਆ, ਨੇੜੇ ਲੱਗਣ ਹੀ ਨਹੀਂ ਦਿੰਦੇ। ਅੱਜ ਦੋਸਤੋ ਹੈ ਕਿਸੇ ਬੰਦੇ ਦੀ ਜੁਰਤ ਵੀ ਉਹ ਮੰਤਰੀ ਨੂੰ ਮਿਲ ਲੇ ਇਕੱਲਾ ਜਾ ਕੇ, ਜਾਂ ਮੁੱਖ ਮੰਤਰੀ ਸਾਹਿਬ ਨੂੰ ਮਿਲ ਲੇ? ਕੋਈ ਨੇੜਲਾ ਬੰਦਾ ਬੇਸ਼ੱਕ ਮਿਲ ਲੇ, ਆਮ ਬੰਦਾ ਦੋਸਤੋ ਕਿੱਥੋਂ ਮਿਲ ਸਕਦਾ? ਮੈਂ ਖੁਦ ਇੱਕ ਦੋ ਕੰਮਾਂ ਦੇ ਵਾਸਤੇ ਕੋਸ਼ਿਸ਼ ਕੀਤੀ ਹੈ, ਗੁਰੂ ਘਰ ਦੇ ਕੰਮ ਸੀ, ਸਾਡੇ ਵੋਟਰ ਕਨੈਕਸ਼ਨ ਸੀ, ਅਸੀਂ ਗਏ, ਪਰ ਧੱਕਿਆਂ ਤੋਂ ਸਿਵਾਏ ਸਾਨੂੰ ਕੁਝ ਨਹੀਂ ਮਿਲਿਆ। ਇਸ ਲਈ ਦੋਸਤੋ ਇਹਦੇ ਨਾਲੋਂ ਚੰਗਾ ਹੈ ਕਿ ਜਿਹੜਾ ਸੰਦੀਪ ਸਿੰਘ ਨੇ ਕੰਮ ਕੀਤਾ ਹੈ ਉਹ ਆਪਣੇ ਘਰ ਵਾਸਤੇ ਨਹੀਂ ਕੀਤਾ, ਕੌਮ ਵਾਸਤੇ ਕੀਤਾ ਹੈ, ਸਮੁੱਚੇ ਸਿੱਖਾਂ ਵਾਸਤੇ ਕੀਤਾ ਹੈ। ਤੇ ਦੋਸਤੋ ਅੱਜ ਉਹਨੂੰ ਵੀ ਲੋੜ ਹੈ। ਜਦੋਂ ਬੰਦਾ ਜੇਲ੍ਹ ਦੇ ਵਿੱਚ ਫਸ ਜਾਵੇ, ਉਹ ਕੋਈ ਬਹੁਤੇ ਅਮੀਰ ਘਰ ਦਾ ਮੁੰਡਾ ਨਹੀਂ, ਰੈਡੀਮੇਡ ਕੱਪੜੇ ਦੀ ਦੁਕਾਨ ਕਰਦਾ ਸੀ ਦੋਸਤੋ, ਆਪਣਾ ਗੁਜ਼ਾਰਾ ਕਰਦਾ ਸੀ। ਹੁਣ ਉਹਦਾ ਗੁਜ਼ਾਰਾ ਵੀ ਖੜ ਗਿਆ ਦੋਸਤੋ, ਦੁਕਾਨ ਵੀ ਬੰਦ ਵਾਲਾ ਕੰਮ ਹੀ ਹੈ ਦੋਸਤੋ। ਇਸ ਲਈ ਸਾਨੂੰ ਚਾਹੀਦਾ ਕਿ ਅਸੀਂ ਛੋਟੇ-ਮੋਟੇ ਕੰਮਾਂ ਚੋਂ ਕੱਢ ਕੇ ਉਹਨੂੰ ਚੰਗਾ ਅਹੁਦਾ ਦਈਏ। ਉਹਦੇ ਪਰਿਵਾਰ ਵਾਲੇ, ਉਹਦੀ ਵਾਈਫ ਬੀਬੀ ਨੂੰ ਆਪਾਂ ਘੱਟੋ ਘੱਟ ਦੋਸਤੋ ਐਮ ਐਲ ਏ ਦਾ ਅਹੁਦਾ ਦਈਏ ਕਿ ਉਹਦਾ ਜੇਲ੍ਹ ਦੇ ਵਿੱਚ ਬੈਠੇ ਦਾ ਮਨ ਖੁਸ਼ ਹੋ ਜੇ ਕਿ ਹਾਂ ਯਾਰ, ਜਿਵੇਂ ਮੈਂ ਕੁਰਬਾਨੀ ਕੀਤੀ ਹੈ ਨਾ, ਸਿੱਖ ਕੌਮ ਵੀ ਮੇਰੇ ਨਾਲ ਖੜ ਗਈ ਹੈ ਦੋਸਤੋ। ਐਵੇਂ ਝੂਠੇ ਮੂਠੇ ਜੇ ਦਲਾਸੇ ਦੇਣ ਦੇ ਨਾਲੋਂ, ਇਕੱਲੇ ਕਮੈਂਟ ਕਰਨ ਦੇ ਨਾਲੋਂ ਦੋਸਤੋ ਇਹ ਗੱਲ ਕਰੀਏ, ਸਾਰੀਆਂ ਪਾਰਟੀਆਂ ਨੂੰ ਮਜਬੂਰ ਕਰ ਦਈਏ, ਇਹੋ ਜਿਹੀ ਇੱਕ ਸੋਸ਼ਲ ਮੀਡੀਆ ਤੇ ਲਹਿਰ ਚਲਾਓ ਕਿ ਤਰਨ ਤਾਰਨ ਜਿਹੜੀ ਸੀਟ ਹੈ ਉਹ ਸੰਦੀਪ ਸਿੰਘ ਸੰਨੀ ਦੇ ਪਰਿਵਾਰ ਨੂੰ ਛੱਡੀ ਜਾਵੇ। ਸਾਰੀਆਂ ਸਿੱਖ ਜਥੇਬੰਦੀਆਂ ਇਕੱਠੀਆਂ ਹੋਣ। ਤੇ ਦੋਸਤੋ ਜਿਹੜੀ ਦੂਜੀ ਗੱਲ ਹੈ ਨਾ, ਗਿਆਨੀ ਹਰਪ੍ਰੀਤ ਸਿੰਘ ਦੀ ਜਿਹੜੀ ਫੋਟੋ ਆਈ ਹੈ, ਮੈਨੂੰ ਵੀ ਦੋਸਤੋ ਬੜੀ ਰੰਜ ਹੈ। ਜੇ ਉਹ ਸੱਚਮੁੱਚ ਗੱਲ ਹੈਗੀ ਹੈ, ਏ ਆਈ ਦੇ ਨਾਲ ਕੋਈ ਫੋਟੋ ਨਹੀਂ ਬਣਾਈ ਗਈ, ਇਹੋ ਜਿਹੇ ਬੰਦਿਆਂ ਨਾਲ ਗਿਆਨੀ ਜੀ ਮੀਟਿੰਗਾਂ ਕਰਦੇ ਐ ਤੇ ਫਿਰ ਤੇ ਦੋਸਤੋ ਖਤਰਾ ਤੇ ਹੈ ਹੀ ਹੈ, ਕਿਉਂਕਿ ਭਾਵੇਂ ਬੰਦਾ ਜਿੰਨਾ ਮਰਜ਼ੀ ਜਥੇਦਾਰ ਰਿਹਾ ਤੇ ਅੰਮ੍ਰਿਤਧਾਰੀ ਹੈ, ਪਰ ਕੋਈ ਪਤਾ ਨਹੀਂ ਲੱਗਦਾ ਭਰਾਵੋ, ਜਿਹੜੇ ਸਿਆਸੀ ਬੰਦੇ ਹੁੰਦੇ ਐ, ਹੁਣ ਉਹ ਸਿਆਸੀ ਬੰਦੇ ਐ, ਸਿਆਸੀ ਬੰਦਿਆਂ ਦਾ ਕੋਈ ਪਤਾ ਨਹੀਂ ਹੁੰਦਾ ਕਿ ਲੋਕਾਂ ਨੂੰ ਕਦੋਂ ਤੁਰੇ ਜਾਂਦੇ ਵੇਚ ਜਾਣ। ਇਹੋ ਹੀ ਸਾਡੇ ਨਾਲ ਹੁੰਦਾ ਹੈ। ਉੱਨੀ ਸੌ ਸੰਤਾਲੀ ਤੋਂ ਬਾਅਦ ਸਾਡੇ ਲੀਡਰਾਂ ਨੇ ਸਾਨੂੰ ਥਾਂ ਥਾਂ ਤੇ ਵੇਚ ਕੇ ਸਾਡਾ ਮੁੱਲ ਵੱਟਿਆ ਦੋਸਤੋ, ਸਾਡਾ ਪੰਜਾਬ ਦੇ ਸਿੱਖਾਂ ਦਾ। ਨਹੀਂ ਤਾਂ ਅੱਜ ਨੂੰ ਸਾਡਾ ਘਰ ਹੁੰਦਾ ਤੇ ਸਾਡਾ ਥਾਂ ਹੁੰਦਾ, ਸਾਡਾ ਰਾਜ ਹੁੰਦਾ, ਪਰ ਅੱਜ ਅਸੀਂ ਮੰਗਤਿਆਂ ਵਾਂਗ ਦੋਸਤੋ ਫਿਰ ਰਹੇ ਹਾਂ, ਕੋਈ ਸਾਡੀ ਬਹੁਤੀ ਕੋਈ ਗੱਲਬਾਤ ਨਹੀਂ। ਤੇ ਦੂਜੇ ਪਾਸੇ ਦੋਸਤੋ ਜਿਹੜੇ ਦੋਸ਼ ਲਾਉਣ ਵਾਲੇ ਆ, ਹੁਣ ਗਿਆਨੀ ਹਰਪ੍ਰੀਤ ਸਿੰਘ ਦੀ ਜਿਹੜੀ ਪਾਰਟੀ ਉਹਦੇ ਨਾਲ ਦੇ ਬੰਦੇ ਆ, ਉਹਨਾਂ ਨੇ ਬਾਦਲ ਧੜੇ ਤੇ ਦੋਸ਼ ਲਾਉਣੇ ਸ਼ੁਰੂ ਕਰਤੇ। ਉਹਨਾਂ ਨੇ ਸੁਖਬੀਰ ਸਿੰਘ ਬਾਦਲ ਦੀਆਂ ਤੇ ਵੱਡੇ ਬਾਦਲ ਦੀਆਂ ਫੋਟੋਆਂ ਕੱਢ ਲਈਆਂ। ਉਹ ਆਰ ਐਸ ਐਸ ਦਾ ਇੱਕ ਮੁਖੀ ਹੈ, ਸੁਖਬੀਰ ਬਾਦਲ ਕੋਲੇ ਬੈਠਾ, ਹੀਰਾ ਸਿੰਘ ਗਾਬੜੀਆ ਖੜਾ ਹੈ ਤੇ ਪ੍ਰਕਾਸ਼ ਸਿੰਘ ਬਾਦਲ ਉਹਦੇ ਪੈਰੀ ਹੱਥ ਲਾ ਰਹੇ ਹੈ ਦੋਸਤੋ, ਪੈਰੀ ਹੱਥ ਲਾ ਰਹੇ ਹੈ। ਤੇ ਸਰਸੇ ਵਾਲੇ ਰਾਮ ਰਹੀਮ ਦੇ ਅੱਗੇ ਬਾਦਲ ਤੇ ਉਹਦਾ ਮੁੰਡਾ ਸੁਖਬੀਰ ਬਾਦਲ ਦੋਨੇ ਜਾਣੇ ਹੱਥ ਜੋੜੀ ਖੜੇ ਹੈ ਦੋਸਤੋ। ਤੇ ਬੀਬੀ ਸੁਰਿੰਦਰ ਕੌਰ ਬਾਦਲ ਉਹ ਨੂਰ ਮਹਿਲ ਵਾਲੇ ਬਾਬਿਆਂ ਦੇ ਚਰਨਾਂ 'ਚ ਬੈਠੀ ਹੈ ਦੋਸਤੋ। ਉਹ ਕਹਿੰਦੇ ਉਹਨਾਂ ਦੀ ਸ਼ਰਧਾਲੂ ਸੀ। ਹੁਣ ਕੀ ਕਹਿ ਸਕਦੇ ਜਿਹਦੇ ਆ, ਮੈਂ ਤਾਂ ਇਹੋ ਹੀ ਗੱਲ ਕਹਿਣੀ ਚਾਹੁੰਦਾ ਹੈ, ਦੋਨਾਂ ਪਾਰਟੀਆਂ ਨੂੰ ਕਹਿਣਾ ਹੈ ਕਿ ਜਿਨ੍ਹਾਂ ਦੇ ਘਰ ਆਪਦੇ ਸੀਸੇ ਦੇ ਕੱਚ ਦੇ ਹੁੰਦੇ ਆ ਨਾ, ਉਹ ਬਗਾਨਿਆਂ ਤੇ ਰੋੜੇ ਨਹੀਂ ਮਾਰਦੇ, ਉਹ ਬਗਾਨਿਆਂ ਤੇ ਪੱਥਰ ਨਹੀਂ ਸੁੱਟਦੇ।
ਉਹ ਆਪਦੇ ਘਰ ਦਾ ਖਿਆਲ ਰੱਖਦੇ ਆ ਕਿ ਮੇਰਾ ਵੀ ਘਰ ਕੱਚਦਾ ਹੈ, ਕਿਤੇ ਇਹ ਵੀ ਨਾ ਟੁੱਟ ਜੇ। ਉਹਨਾਂ ਨੇ ਦੋਸਤੋ ਗਿਆਨੀ ਹਰਪ੍ਰੀਤ ਸਿੰਘ ਦੀ ਫੋਟੋ ਕਾਹਦੀ ਪਾਈ ਤੇ ਨਾਲ ਦੀ ਨਾਲ ਉਹਨਾਂ ਨੇ ਘੱਟੋ ਘੱਟ ਪੰਜਾਹ ਫੋਟੋਆਂ ਪਾਤੀਆਂ। ਤੇ ਹੁਣ ਕਿਹੜਾ ਰਾਹ ਚੁਣਿਆ ਜਾਵੇ? ਹੁਣ ਡਿਬੇਟ ਚੱਲ ਪਈ। ਪਰ ਮੈਂ ਕਹਿਣਾ ਚਾਹੁੰਦਾ ਜਿਹੜੀ ਇੱਕ ਗੱਲ ਤੁਹਾਨੂੰ ਪੰਜਾਬੀਓ ਮੈਂ ਨਿਚੋੜ ਦੇ ਦਿੰਦਾ, ਆਹ ਪਈ ਹੈ ਜਸਵੰਤ ਸਿੰਘ ਖਾਲੜੇ ਦੀ ਕਿਤਾਬ, ਇਹਨੂੰ ਪੜ੍ਹ ਲਿਓ, ਸਰਦਾਰ ਅਜਮੇਰ ਸਿੰਘ ਨੇ ਲਿਖੀ ਹੈ। ਇਹਨਾਂ ਨੇ ਲਿਖਿਆ ਹੈ, ਕਹਿੰਦੇ ਪੰਜਾਬ ਦਾ ਜਿਹੜਾ ਮਰਜ਼ੀ ਲੀਡਰ ਚੁਣ ਲਿਓ ਅਕਾਲੀ ਦਲ ਦਾ, ਕਹਿੰਦੇ ਜੇ ਦਿੱਲੀ ਨਾਲ ਮਿਲ ਕੇ ਚੱਲਦਾ ਨਾ, ਉਹਦਾ ਨਾਂ ਜਸਵੰਤ ਸਿੰਘ ਨੇ ਉਹਨੂੰ ਕਿਹਾ ਖੱਸੀ ਰਾਜਨੀਤੀ। ਦੋਸਤੋ ਇਹਦੇ 'ਚ ਲਿਖਿਆ ਜਸਵੰਤ ਸਿੰਘ ਖਾਲੜਾ ਨੂੰ ਖੱਸੀ ਰਾਜਨੀਤੀ ਕਹਿੰਦੇ ਐ, ਭਾਵ ਕਹਿੰਦੇ ਬਿਨਾਂ ਦਮ ਤੋਂ ਉਹ ਅਹੁਦਿਆਂ ਵਾਸਤੇ ਲੜੂਗਾ ਵੀ ਮੈਂ ਮੰਤਰੀ ਬਣ ਜਾ, ਮੈਂ ਰਾਜ ਕਰ ਲਾਂ, ਸੁੱਖ ਭੋਗ ਲਾਂ ਤੇ ਦਿੱਲੀ ਨਾਲ ਮਿਲ ਕੇ ਚੱਲੀ ਜਾਊ। ਕਹਿੰਦੇ ਉਹ ਕੋਈ ਸਿੱਖ ਰਾਜ ਦੀ ਗੱਲ, ਸਿੱਖਾਂ ਦੇ ਭਲੇ ਦੀ ਗੱਲ ਭੁੱਲ ਜੋ ਕਹਿੰਦੇ ਉਹਦੇ ਕੋਲੋਂ, ਜਿਹੜਾ ਦਿੱਲੀ ਅੱਗੇ ਜਾ ਕੇ ਝੁਕ ਗਿਆ। ਤੇ ਦੋਸਤੋ ਇੱਥੇ ਤੇ ਦਿੱਲੀ ਤੋਂ ਬਿਨਾਂ ਕੋਈ ਰਾਜ ਹੀ ਨਹੀਂ ਹੋਇਆ। ਉੱਨੀ ਸੌ ਸੰਤਾਲੀ ਤੋਂ ਬਾਅਦ ਅੱਜ ਤੱਕ ਇੱਥੇ ਉਹ ਮੈਨੂੰ ਰਾਜ ਦਿਖਾ ਦਿਓ ਜਿਹੜਾ ਦਿੱਲੀ ਨਾਲ ਮਿਲੇ ਤੋਂ ਬਿਨਾਂ ਚੱਲ ਗਿਆ ਹੋਵੇ। ਦੋਸਤੋ ਨਹੀਂ ਚੱਲਦਾ, ਤੇ ਮੈਨੂੰ ਅੱਗੇ ਵੀ ਲੱਗਦਾ ਹੈ ਕਿ ਚੱਲੇਗਾ ਵੀ ਨਹੀਂ ਜਿੰਨਾ ਚਿਰ ਨਰੋਲ ਸਿੱਖ ਰਾਜ ਹੋਂਦ ਵਿੱਚ ਨਹੀਂ ਆਉਂਦਾ, ਉਹ ਓਨਾ ਚਿਰ ਦੋਸਤੋ ਇਸ ਲੋਟ ਚੱਲਦਾ। ਤੇ ਜਿਹੜੇ ਸੁਖਬੀਰ ਸਿੰਘ ਬਾਦਲ ਨੇ ਪੈਸੇ ਵੰਡੇ ਆ, ਡੀਜ਼ਲ ਤੇਲ ਵੰਡੇ ਆ ਦੋਸਤੋ, ਉਹਦੇ ਕੋਲੇ ਆਪਦੇ ਕੋਲੇ ਯਾਰ ਬੜੀ ਧਨ ਦੌਲਤ ਹੈ, ਬੱਸਾਂ ਉਹਦੀਆਂ ਔਰਬਿਟ ਚੱਲਦੀਆਂ, ਹੋਟਲ ਉਹਨਾਂ ਦੇ ਹੈ, ਚੈਨਲ ਉਹਨਾਂ ਦੇ ਹੈ। ਜੇ ਪੰਜ ਸੱਤ ਕਰੋੜ ਰੁਪਈਆ ਉਹਨਾਂ ਨੇ ਵੰਡਤਾ ਆਪਦੇ ਕੋਲੋਂ, ਤੇ ਦੋਸਤੋ ਕਿਹੜੀ ਵੱਡੀ ਗੱਲ ਹੈ? ਇਹ ਤੇ ਮੈਨੂੰ ਲੱਗਦਾ ਸਿਆਸੀ ਲੋਕਾਂ ਦੇ ਤੰਜ ਹੀ ਹੈ, ਕਿਉਂਕਿ ਉਹਨਾਂ ਕੋਲੇ ਬੜੀ ਧਨ ਦੌਲਤ ਹੈ ਤੇ ਉਹ ਵੰਡ ਦੇਣਗੇ। ਕਿਹੜਾ ਬੰਦਾ ਆਪਣੇ ਆਪ ਯਾਰ ਬੇਇੱਜ਼ਤੀ ਕਰਾਉਂਦਾ? ਇਸ ਲਈ ਕੁਝ ਗੱਲਾਂ ਤੇ ਰਾਜਨੀਤਿਕ ਵੀ ਹੁੰਦੀਆਂ, ਸਿਆਸੀ ਵੀ ਹੁੰਦੀਆਂ। ਕੁਝ ਲੋਕਾਂ ਦਾ ਇਹ ਵਿਚਾਰ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉੱਤੇ ਬਾਦਲਾਂ ਦਾ ਕਬਜ਼ਾ ਹੈ। ਇਹ ਗੱਲ ਦੋਸਤੋ ਮੈਂ ਵੀ ਕਹਿਣਾ ਕਿ ਜਿਹਦੇ ਬੰਦੇ ਸ਼੍ਰੋਮਣੀ ਕਮੇਟੀ 'ਚ ਜਿੱਤਣਗੇ, ਕਬਜ਼ਾ ਭਰਾਵੋ ਉਹਨਾਂ ਦਾ ਹੀ ਰਹੂਗਾ। ਤੁਸੀਂ ਆਉਣ ਵਾਲੇ ਟਾਈਮ 'ਚ ਵੋਟਾਂ ਸਿਮਰਜੀਤ ਮਾਨ ਨੂੰ ਪਾ ਦਿਓ, ਅੰਮ੍ਰਿਤਪਾਲ ਨੂੰ ਪਾ ਦਿਓ, ਤੇ ਕਬਜ਼ਾ ਉਹਨਾਂ ਦਾ ਵੀ ਹੋਊਗਾ। ਕਬਜ਼ਾ ਕੋਈ ਨਹੀਂ ਛੱਡਦਾ। ਜਿਵੇਂ ਆਮ ਪਾਰਟੀ ਨੂੰ ਵੋਟਾਂ ਪਾ ਕੇ ਤੁਸੀਂ ਬਦਲਾਅ ਲਿਆਂਦਾ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਵੀ ਇਸੇ ਲੋਟ ਹੋਵੇਗਾ। ਤੁਸੀਂ ਵੋਟਾਂ ਪਾਓਗੇ ਬਦਲਾਅ ਦੇ ਚੱਕਰ 'ਚ, ਪਰ ਉਹ ਬੰਦੇ ਜਿਹੜੇ ਆਉਣਗੇ ਇਹਨਾਂ ਨਾਲੋਂ ਵੀ ਵੱਧ ਸਿਆਸੀ ਤੌਰ ਤੇ ਉੱਥੇ ਆਪਦੀ ਚਲਾਉਣਗੇ। ਦੋਸਤੋ ਆਹ ਗੱਲਬਾਤ ਮੈਂ ਚੱਲਦੀ ਹੈ। ਇੰਨੀਆਂ ਕੁ ਗੱਲਾਂ ਬਾਤਾਂ ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਤੇ ਕਮੈਂਟ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।